ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਤੇ ਸਰਦੀ ਦੇ ਮੌਸਮ ਵਿੱਚ ਮੁਰਗੀਆਂ ਨੂੰ ਬਿਮਾਰੀਆਂ ਵੀ ਕਾਫੀ ਲੱਗਦੀਆਂ ਹਨ। ਤਾਂ ਦੇਖੋ, ਦੇਸੀ ਮੁਰਗੀ ਨੂੰ ਬਿਮਾਰੀ ਲੱਗ ਚੁੱਕੀ ਹੈ। ਠੰਡ ਲੱਗਣ ਦੇ ਕਾਰਨ ਬਿਮਾਰੀ ਲੱਗ ਚੁੱਕੀ ਹੈ। ਤਾਂ ਘਰ ਘਰ ਕਰ ਰਹੀਆਂ ਹਨ। ਨਾਸਾਂ ਚੋਂ ਮੁਰਗੀਆਂ ਦੇ ਪਾਣੀ ਆ ਰਿਹਾ ਹੈ ਤੇ ਸੁਸਤ ਜਿਹੀਆਂ ਮੁਰਗੀਆਂ ਖੜ੍ਹੀਆਂ ਹਨ ਤੇ ਉੱਪਰ ਦੀ ਮੂੰਹ ਫੁਲਾ ਕੇ ਸਾਹ ਲੈ ਰਹੀਆਂ ਹਨ ਤੇ ਇਹਨਾਂ ਨੂੰ ਬਹੁਤ ਹੀ ਘਾਤਕ ਬਿਮਾਰੀ ਲੱਗ ਚੁੱਕੀ ਹੈ, ਜਿਹਨੂੰ ਬਿਮਾਰੀ ਦਾ ਨਾਮ ਹੈ CRD ਬਿਮਾਰੀ। ਤੇ ਹੋਰ ਵੀ ਕਾਫੀ ਬਿਮਾਰੀਆਂ ਲੱਗ ਚੁੱਕੀਆਂ ਹਨ, ਜਿਵੇਂ ਇਨਫੈਕਸ਼ਨ, ਬੈਕਟੀਰੀਆ ਆਦਿ ਤੋਂ ਇਨਫੈਕਸ਼ਨ ਫੈਲਣ ਦੀ ਬਿਮਾਰੀ ਤੇ ਫਾਰਮ ਦੀ ਗੰਦਗੀ ਤੋਂ ਬਿਮਾਰੀ, ਸਫਾਈ ਨਹੀਂ ਹੋਈ ਫਾਰਮ ਦੀ, ਤਾਂ ਇਹਨਾਂ ਕਾਰਨਾਂ ਕਰਕੇ ਦੇਸੀ ਮੁਰਗੀ ਨੂੰ ਬਿਮਾਰੀ ਲੱਗ ਚੁੱਕੀ ਹੈ। ਤਾਂ ਇਹਨਾਂ ਨੂੰ ਠੀਕ ਕਰਨ ਲਈ ਮੁਰਗੀਆਂ ਨੂੰ ਦਵਾਈਆਂ ਤੁਹਾਨੂੰ ਵਿਖਾਵਾਂਗੇ ਵੀ ਕਿਹੜੇ ਕਿਹੜੇ ਦਵਾਈਆਂ ਪਾਈਆਂ ਜਾਂਦੀਆਂ ਹਨ। ਅਕਸਰ ਹੀ ਸਰਦੀ ਦੇ ਮੌਸਮ ਵਿੱਚ ਬਿਮਾਰੀਆਂ ਉਂਝ ਹੀ ਕਾਫੀ ਲੱਗਦੀਆਂ ਹਨ, ਤਾਂ ਇਹਨਾਂ ਮੁਰਗੀਆਂ ਨੂੰ ਠੀਕ ਰੱਖਣ ਲਈ, ਦਾਣਾ ਪਾਣੀ ਠੀਕ ਖਾਣ ਲਈ ਇਹਨਾਂ ਮੁਰਗੀਆਂ ਨੂੰ ਦਵਾਈ ਕਿਹੜੀ ਪਾਈ ਜਾਂਦੀ ਹੈ, ਤੁਹਾਨੂੰ ਸਾਰੀਆਂ ਦਵਾਈਆਂ ਦਿਖਾਵਾਂਗੇ। ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਜੋ ਸਮਝ ਆ ਸਕੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੇਖੋ, ਇੱਧਰ ਹੀਟਰ ਵੀ ਲਗਾਏ ਨੇ, ਗਰਮ ਹੀਟਰ। ਮੁਰਗੀਆਂ ਪਾਲਾ ਤਾਂ ਸੇਕ ਰਹੀਆਂ ਹਨ, ਪਰ ਮੁਰਗੀਆਂ 'ਚ ਕਾਫੀ ਬਿਮਾਰੀ ਦਿਖਣ ਨੂੰ ਲੱਗ ਰਹੀ ਹੈ ਤੇ ਇਹਨਾਂ ਬਿਮਾਰੀਆਂ ਨੂੰ ਠੀਕ ਕਰਨ ਲਈ ਤੁਹਾਨੂੰ ਦਵਾਈਆਂ ਦਿਖਾਉਂਦੇ ਹਾਂ। ਚਾਹੇ ਸਰਦੀ ਹੋਵੇ, ਚਾਹੇ ਗਰਮੀ ਹੋਵੇ, ਤਾਂ ਇਹ ਦਵਾਈਆਂ ਦਿੰਦੇ ਰਹੋ ਤਾਂ ਤੁਹਾਡੀ ਮੁਰਗੀ ਨੂੰ ਕੋਈ ਵੀ ਬਿਮਾਰੀ ਨਹੀਂ ਲੱਗੇਗੀ। ਇਹ ਦਵਾਈਆਂ ਹਨ। ਪਹਿਲੀ ਦਵਾਈ ਹੈ ਰੈਸਪੀਰੋਨ ਇਹ CRD ਤੇ ਹੋਰ ਬਿਮਾਰੀਆਂ ਦੇ ਕੰਮ ਆਉਂਦੀ ਹੈ, ਜਿਵੇਂ ਇਨਫੈਕਸ਼ਨ, ਬੈਕਟੀਰੀਆ ਆਦਿ ਦੇ ਰੋਗਾਂ ਨੂੰ ਸਹੀ ਕਰਦੀ ਹੈ। ਦੂਜੀ ਦਵਾਈ ਹੈ ਵੈਸਫਲੋਕਸ ਫੋਰਟ। ਇਹ ਦਵਾਈ ਇਹਦੇ ਨਾਲ ਮਿਲਾ ਕੇ ਦਿੱਤੀ ਜਾਂਦੀ ਹੈ। ਤਾਂ ਜਿਵੇਂ ਸਰਦੀ ਦੇ ਮੌਸਮ ਵਿੱਚ ਮੁਰਗੀਆਂ 20 ਤੋਂ 25 ਲੀਟਰ ਪਾਣੀ ਪੀਂਦੀਆਂ ਹਨ, ਤਾਂ ਇਹ ਦੋ ਦੋ ਢੱਕਣ ਸਾਰੇ ਪਾਣੀ 'ਚ ਪਿਲਾ ਕੇ ਸਾਰਾ ਦਿਨ ਲਈ ਪਾਣੀ ਪਿਲਾਇਆ ਜਾਂਦਾ ਹੈ। ਤਾਂ ਇਹ ਦਵਾਈ ਲਗਾਤਾਰ ਹਫ਼ਤੇ 'ਚੋਂ ਪੰਜ ਵਾਰ ਦੇਣੀ ਚਾਹੀਦੀ ਹੈ, ਤਾਂ ਮੁਰਗੀਆਂ ਨੂੰ ਕੋਈ ਵੀ ਬਿਮਾਰੀ ਨਹੀਂ ਆਵੇਗੀ। ਤਾਂ 2 ਦਿਨ ਲਗਾਤਾਰ ਇਹ ਦਵਾਈ ਦੇਣੀ ਹੈ। ਉਸ ਤੋਂ ਬਾਅਦ ਇਹ ਲਿਕਸਨ ਪਾਊਡਰ ਆਵੇਗਾ ਅਤੇ ਨਾਲ ਪ੍ਰੋਟੀਨ ਅਤੇ ਮਿਨਰਲ, ਇਹ ਤਿੰਨੋਂ ਦਵਾਈਆਂ ਮਿਲਾ ਕੇ ਤੀਜੇ ਦਿਨ ਬਾਅਦ ਸ਼ੁਰੂ ਕਰਨੀਆਂ ਹਨ। ਤਾਂ ਇਹ ਲਗਾਤਾਰ 2 ਦਿਨ ਲਈ ਦੇਣੀਆਂ ਹਨ, ਤਾਂ ਮੁਰਗੀਆਂ ਨੂੰ ਕੋਈ ਬਿਮਾਰੀ ਨਹੀਂ ਲੱਗੇਗੀ। ਤਾਂ ਜਿੰਨੇ ਵੀ ਵਿਟਾਮਿਨਾਂ ਦੀ ਘਾਟ ਮੁਰਗੀ ਨੂੰ ਹੋਵੇਗੀ ਤੇ ਵੈਬਰਲ ਵਿੱਚ ਸਾਰੇ ਵਿਟਾਮਿਨ ਮਿਲਾਏ ਗਏ ਹਨ ਤੇ ਵਿਟਾਮਿਨਾਂ ਨੂੰ ਪੂਰਾ ਕਰਨ ਲਈ ਇਹ ਦਵਾਈ ਵਰਤੀ ਜਾਂਦੀ ਹੈ। ਤੇ ਦੂਜਾ, ਮੁਰਗੀ ਦਾ weight ਘੱਟਦਾ ਹੈ ਤੇ ਪ੍ਰੋਟੀਨ ਨਾਲ weight ਮੁਰਗੀ ਦਾ ਵਧੇਗਾ ਤੇ ਲੀਵਰ ਵੀ ਮੁਰਗੀ ਦਾ ਸਾਫ਼ ਕਰੇਗੀ। ਤੀਜਾ ਲਿਕਸਨ ਪਾਊਡਰ, ਜੇ ਮੁਰਗੀ ਦਾ ਦਮ ਘੁੱਟਦਾ ਹੈ ਜਾਂ ਸਾਹ ਔਖਾ ਆਉਂਦਾ ਹੈ ਤਾਂ ਲਿਕਸਨ ਪਾਊਡਰ ਹੀ ਮੁਰਗੀ ਨੂੰ ਠੀਕ ਕਰੇਗਾ। ਤੇ ਇਹ ਦਵਾਈਆਂ ਕਾਫੀ ਬਿਹਤਰ ਹਨ, ਤਾਂ ਇਹਨਾਂ ਨੂੰ ਪਾਉਣਾ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਇਹਨਾਂ ਨੂੰ ਪਾਉਣਾ ਜ਼ਰੂਰੀ ਹੁੰਦਾ ਹੈ। ਤਾਂ ਕੋਈ ਵੀ ਬਿਮਾਰੀ ਮੁਰਗੀ ਨਹੀਂ ਲੱਗੇਗੀ, ਤਾਂ ਮੁਰਗੀ ਪਾਲਣ ਵਾਲਾ ਵੀਰ ਸਫਲ ਹੋਵੇਗਾ ਤੇ ਹੋਰ ਵੀ ਮੁਰਗੀ ਪਾਲਣ 'ਚ ਆਮਦਨ ਵਧੇਗੀ। ਤਾਂ ਇਹਨਾਂ ਦਵਾਈਆਂ ਦਾ ਕਰੋ ਪ੍ਰਯੋਗ, ਤਾਂ ਜੋ ਤੁਹਾਨੂੰ ਮੁਰਗੀ ਪਾਲਣ ਵਿੱਚ ਸਫਲਤਾ ਮਿਲ ਸਕੇ।